ਸਰਸਾ ਨੇ ਰੋਕ ਲਿੱਤਾ ਹੋਣੀ ਨੇ ਚਾਰ ਹਾਣੀ।
ਅਸੀਂ ਦੂਰ ਤੱਕ ਵੇਖ ਕੇ ਆਏ ਹਾਂ ਮਾਤਾ ਸੁੰਦਰੀ ਜੀ, ਕੋਈ ਦਿਖਾਈ ਨਹੀਂ ਦਿੱਤਾ।
ਭਾਈ ਮਨੀ ਸਿੰਘ ਜੀ, ਸਾਨੂੰ ਦਿੱਲੀ ਵੱਲ ਤੁਰ ਪੈਣਾ ਚਾਹੀਦਾ ਹੈ।
ਵਗਦਾ ਸੀ ਨਹਿਰ ਬਣ ਕੇ ਸਰਸਾ
ਇੱਕ ਵਾਰ ਫੇਰ ਵੇਖ ਕੇ ਆਉਂਦਾ ਹਾਂ, ਸ਼ਾਇਦ ਅਜੀਤ ਵੀਰਾ ਜਾਂ ਕੋਈ ਹੋਰ ਮਿਲ ਜਾਵੇ।
ਇੱਥੇ ਰੁਕਣਾ ਖਤਰੇ ਤੋਂ ਖਾਲੀ ਨਹੀਂ ਹੈ ਮਾਤਾ ਜੀ, ਚਲੋ ਨਿਕਲ ਚੱਲਦੇ ਹਾਂ।
ਚਲੋ ਬੱਚਿਓ, ਗੰਗੂ ਠੀਕ ਕਹਿੰਦਾ ਹੈ, ਜਿਵੇਂ ਦਾਤੇ ਦੀ ਮਰਜ਼ੀ।
ਉਸ ਦਿਨ ਜੇਕਰ ਸਰਸਾ ਨਦੀ ਕਹਿਰ ਨਾ ਢਾਉਂਦੀ ਤਾਂ ਅੱਜ ਇਤਿਹਾਸ ਕੁਝ ਹੋਰ ਹੋਣਾ ਸੀ। ਗੁਰੂ ਸਾਹਿਬ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ। ਮਾਤਾ ਜੀ ਗੰਗੂ ਬ੍ਰਾਹਮਣ ਦੇ ਨਾਲ ਉਸ ਦੇ ਪਿੰਡ ਖੇੜੀ ਵੱਲ ਨੂੰ ਚੱਲ ਪਏ। ਚੌਧਰੀ ਬੁੱਧੂ ਚੰਦ ਨੇ ਗੁਰੂ ਸਾਹਿਬ ਨੂੰ ਆਪਣੀ ਗੜ੍ਹੀ ਵਿੱਚ ਸ਼ਰਨ ਦਿੱਤੀ, ਜਿੱਥੇ ਆ ਕੇ ਉਹ ਪਹਿਲਾਂ ਵੀ।